ਅੱਜ ਪੂਰੇ ਭਾਰਤ ਵਿੱਚ ਦੁਸ਼ਹਿਰੇ ਦਾ ਤਿਉਹਾਰ ਜਿਹੜਾ ਹੈ ਬੜੇ ਹੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾਂਦਾ ਹੈ। ਇਸੇ ਦੌਰਾਨ ਅਸੀਂ ਇੱਕ ਪਿਛਲੇ ਸਾਲ ਹਾਦਸਾ ਵੀ ਵਾਪਰਿਆ ਸੀ, ਜੋ ਦੁਖਦਾਈ ਹਾਦਸਾ ਸੀਗਾ, ਜਿਹਦੇ ਵਿੱਚ ਜੋੜੇ ਫਾਟਕ ਅੰਮ੍ਰਿਤਸਰ ਨੇੜੇ ਇੱਕ ਹਜ਼ਾਰਾਂ ਹੀ ਬੇਗੁਨਾਹ ਬੇਕਸੂਰ ਨੌਜਵਾਨ ਬੱਚੇ, ਬਜ਼ੁਰਗ, ਔਰਤਾਂ ਦੀ ਰੇਲ ਹਾਦਸੇ 'ਚ ਮੌਤ ਹੋ ਗਈ ਸੀ। ਪਰ ਆਪਾਂ ਇਸੇ ਲੜੀ ਤਹਿਤ ਅੱਜ ਰਾਜਪੁਰਾ ਸ਼ਹਿਰ ਦੇ ਵੱਖ-ਵੱਖ ਗਰਾਊਂਡ ਦੇ ਵਿੱਚ ਜਾਵਾਂਗੇ, ਜਿੱਥੇ ਪਤਾ ਕਰਾਂਗੇ ਕਿਸ ਤਰ੍ਹਾਂ ਜਿਹੜਾ ਰਾਵਣ ਨੂੰ ਅਤੇ ਮੇਘਨਾਥ ਕੁੰਭਕਰਨ ਨੂੰ ਅਗਨੀ ਭੇਟ ਕਰਨਾ ਹੈ। ਉਹਦੇ ਸੰਬੰਧੀ ਆਪਾਂ ਅੱਜ ਅਸੀਂ ਪਹੁੰਚੇ ਹਾਂ ਬਿਜਲੀ ਬੋਰਡ ਗਰਾਊਂਡ ਦੇ ਨੇੜੇ। ਉੱਥੇ ਪ੍ਰਬੰਧਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਵੱਲੋਂ ਕਿਸ ਤਰ੍ਹਾਂ ਦੇ ਇੱਥੇ ਪ੍ਰਬੰਧ ਕੀਤੇ ਗਏ ਨੇ ਤੇ ਕੌਣ-ਕੌਣ ਇੱਥੇ ਅੱਜ ਮੁੱਖ ਮਹਿਮਾਨ ਆ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਕੀ ਨਾਂ ਜੀ ਤੁਹਾਡਾ ਜੀ?
ਸੁਭਾਸ਼ ਚੰਦ ਜੀ।
ਕਿਹੜੀ ਸੰਸਥਾ ਹੈ ਜਿਹੜੀ ਇੱਥੇ ਅੱਜ?
ਇਹ ਸਾਡੀ ਸਰਸਵਤੀ ਰਾਮਲੀਲਾ ਕਲੱਬ ਬਨਵਾੜੀ।
ਤੁਸੀਂ ਉਹਨਾਂ ਦੇ ਪ੍ਰਬੰਧਕ?
ਜੀ, ਪ੍ਰਧਾਨ ਜੀ ਇਹ ਖੜੇ ਨੇ, ਮੈਂ ਡਾਇਰੈਕਟਰ ਹਾਂ ਜੀ। ਅਸੀਂ ਬੁੱਤ ਵੀ ਅਸੀਂ ਆਪੇ ਬਣਾਉਂਦੇ ਹਾਂ।
ਤੇ ਅੱਜ ਜਿਹੜਾ ਇਹ ਤਿਆਰ ਕੀਤਾ ਹੈਗਾ ਰਾਵਣ ਦਾ ਤੇ ਮੇਘਨਾਥ ਜੀ ਦਾ ਬੁੱਤ, ਕਿੰਨੇ ਫੁੱਟ ਦਾ ਹੈਗਾ?
ਇਹ ਹੈਗਾ ਜੀ 35 ਫੁੱਟ ਦਾ ਇੱਕ ਹੈ, 25 ਫੁੱਟ ਦਾ ਇੱਕ ਹੈ ਜੀ।
ਤੇ ਅੱਜ ਦੇ ਕਿਵੇਂ ਤੁਹਾਡੇ ਵੱਲੋਂ ਪ੍ਰਬੰਧ ਕੀਤੇ ਨੇ, ਜਿੱਦਾਂ ਲੋਕਾਂ ਨੇ ਇੱਥੇ ਆਉਣਾ ਹੈ, ਉਤਸ਼ਾਹ ਹੈ ਲੋਕਾਂ 'ਚ, ਰਸ਼ ਹੋ ਜਾਣਾ ਹੈ, ਕਿਤੇ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਤੁਸੀਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ?
ਨਹੀਂ, ਸਾਨੂੰ ਪੁਲਿਸ ਦਾ ਪੂਰਾ ਸਾਥ ਮਿਲ ਰਿਹਾ ਹੈਗਾ। ਹੁਣ ਵੀ ਉਹਨਾਂ ਕੋਲ ਫੋਨ ਆਇਆ ਸੀਗਾ ਵੀ ਦੱਸੋ ਕਿੰਨੇ ਵਜੇ ਪ੍ਰੋਗਰਾਮ ਸ਼ੁਰੂ ਹੋਏਗਾ, ਅਸੀਂ ਟਾਈਮ ਦਿੱਤਾ ਉਹਨਾਂ ਨੂੰ ਵੀ ਇੰਨੇ ਵਜੇ ਹੈਗਾ, ਪਰ ਅਸੀਂ ਪਹੁੰਚ ਜਾਂਗੇ। ਸਾਰਾ ਕੁਝ ਪ੍ਰੋਗਰਾਮ ਉਹਨਾਂ ਦਾ ਵਧੀਆ ਅੱਛਾ ਪ੍ਰੋਗਰਾਮ ਹੈ।
ਤੇ ਹੋਰ ਕੀ ਕੁਛ ਇੱਥੇ ਆਪਾਂ ਕਰ ਰਹੇ ਹਾਂ, ਮੁੱਖ ਮਹਿਮਾਨ ਕਿਹੜੇ ਆ ਰਹੇ ਨੇ?
ਮੈਂ ਮੁੱਖ ਮਹਿਮਾਨ ਸ੍ਰੀ ਜੱਗਾ ਜੀ, ਜਗਦੀਸ਼ ਸਿੰਘ ਜੱਗਾ ਜੀ, ਤੇ ਆਪਣੇ ਉਹਨਾਂ ਦੇ ਨਾਲ MCA ਵੀ ਆਉਣਗੇ ਨਾਲ, ਔਰ ਸ਼ਹਿਰ ਕੇ ਸਾਰੇ ਅੱਛੇ ਅੱਛੇ ਮੁੱਖ ਮਹਿਮਾਨ ਆ, ਵਧੀਆ ਵਧੀਆ ਬੰਦੇ ਆਏਂਗੇ ਜੀ।
ਠੀਕ ਹੈ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਜੀ ਸਾਹਿਲ ਕੁਮਾਰ ਨਾਮ ਹੈ ਜੀ।
ਤੁਸੀਂ ਇਹ ਮੈਨੂੰ ਪਤਾ ਚੱਲਿਆ ਵੀ ਤੁਸੀਂ ਇਹ ਜਿਹੜੇ ਬੁੱਤ ਤਿਆਰ ਕਰ ਰਹੇ ਹੋ ਨਾ ਜੀ, ਤੇ ਕਿਵੇਂ ਕੀ ਕਹਿਣਾ ਚਾਹੁੰਦੇ ਹੋ, ਕੀ ਕੁਛ ਕਿਸ ਤਰ੍ਹਾਂ ਤਿਆਰ ਕੀਤਾ ਹੈ, ਕਿੰਨੇ ਫੁੱਟ ਦਾ ਹੈਗਾ ਇਹ ਬੁੱਤ?
ਹਾਂਜੀ ਹਾਂਜੀ।
ਬਾਈ ਚਾਚਾ ਜੀ ਦੱਸਦਾ ਜੀ, ਫੋਟੋ ਤੁਹਾਨੂੰ ਦੱਸਦਾ ਜੀ, ਮਿਲ ਜੁਲ ਕੇ ਬਣਾਏ ਸਾਨੇ। ਹਾਂਜੀ।
ਤੇ ਹੋਰ ਕੋਈ ਇਹਦੇ ਵਿੱਚ ਕੋਈ ਜਿਸ ਤਰ੍ਹਾਂ ਅੱਜ ਕੱਲ੍ਹ ਪੋਲਿਊਸ਼ਨ ਹੈ, ਪੋਲਿਊਸ਼ਨ ਨੂੰ ਰੋਕਥਾਮ ਲਈ ਕੋਈ ਇਸ ਤਰ੍ਹਾਂ ਦੇ ਪਟਾਕੇ ਵੀ ਨੇ ਜਿਹੜੇ ਉਸ ਤਰ੍ਹਾਂ ਦੇ ਵਿੱਚ ਲਾਏ ਹੋਣ?
ਬਿਲਕੁਲ ਲਾਈਟ ਪਟਾਕੇ।
ਲਾਈਟ ਪਟਾਕੇ ਨੇ, ਕੋਈ ਜ਼ਿਆਦਾ ਹੈਵੀ ਪਟਾਕੇ ਨਹੀਂ, ਜਿਵੇਂ ਅੱਜ ਕੱਲ੍ਹ ਓਲਡ ਟਾਈਮ 'ਚ ਬਣਦਾ ਵੀ ਲਾਉਂਦੇ ਸੀ ਵਿੱਚ ਮਾ ਪੁਰਾਣੇ ਪਟਾਕੇ ਹੈਵੀ ਸਾਈਜ਼, ਉਹਨਾਂ ਨੂੰ ਨੋਰਮਲ ਪਟਾਕੇ ਆ। ਕਹਿਣੇ ਦਾ ਮਤਲਬ ਛੋਟੇ ਪਟਾਕੇ ਆ, ਕੋਈ ਕਹਿ ਨਹੀਂ ਸਕਦਾ ਜੀ। ਹਾਂ, ਪ੍ਰਦੂਸ਼ਣ ਦਾ ਕੋਈ ਇਹੋ ਜਿਹਾ ਰੋਲ ਨਹੀਂ ਆ ਆਪਣੇ ਉਰੇ। ਹਾਂਜੀ।
ਤੋ ਸਾਡੇ ਨਾਲ ਇੱਥੋਂ ਦੇ ਜਿਹੜੇ ਪ੍ਰਧਾਨ ਜੀ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਇਹ ਕੀ ਨਾਮ ਜੀ ਤੁਹਾਡਾ ਜੀ?
श्याम लाल मेहरा जी।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਜਿਹੜੇ ਦੁਸ਼ਹਿਰੇ ਬਾਰੇ?
dussehra ਬਾਰੇ ਜੀ ਅੱਛਾ ਪ੍ਰੋਗਰਾਮ ਕਰ ਰਹੇ हैं ਤੇ ਅੱਛੀ ਹੀ ਮਤਲਬ ਬੰਦੇ ਮੇਰੇ ਨਾਲ ਲੱਗੇ ਹੋਏ ਆ, ਮਤਲਬ ਅੱਛਾ ਹੀ ਬਣਾ ਰਹੇ ਆ। ਇੱਕ 25 ਫੁੱਟ ਦਾ ਹੈਗਾ, ਇੱਕ 30 ਫੁੱਟ ਦਾ ਹੈਗਾ।
ਤੇ ਪਹਿਲਾਂ ਪਤਾ ਲੱਗਿਆ ਸੀਗਾ ਪਹਿਲਾਂ ਜਿਹੜਾ ਨਿਰਮਲ ਸਟੇਡੀਅਮ ਉੱਥੇ ਦੁਸ਼ਹਿਰੇ ਦਾ ਤਿਉਹਾਰ ਮਨਾਇਆ ਜਾਂਦਾ ਸੀ, ਹੁਣ ਇੱਥੇ ਕਦੋਂ ਤੋਂ ਮਨਾ ਰਹੇ ਨੇ?
ਇਹ ਬਸ ਪਹਿਲਾ ਹੀ ਸਾਲ ਹੈ ਜੀ। ਇਸੀ ਵਾਰ ਉਧਰ ਨੀਲਮ ਸਟੇਡੀਅਮ ਕ੍ਰਿਕਟ ਵਾਲਾ ਬਣਾ ਦਿਆ ਉੱਥੇ ਬੱਚਿਆਂ ਵਾਸਤੇ, ਤੇ ਉਹ ਉੱਥੇ ਸਾਨੂੰ ਮਨਜ਼ੂਰੀ ਨਹੀਂ ਮਿਲੀ, ਉਰੇ ਮਿਲੀ ਹੈ।
30-35 ਸਾਲ ਦਾ ਅਸੀਂ ਉੱਥੇ
ਉੱਥੇ ਖੇਡਦੇ ਸੀ।
ਤੇ ਕੀ ਲੋਕਾਂ ਨੂੰ ਕੀ ਸੁਨੇਹਾ ਦਿਓਗੇ ਵੀ ਕਿਸ ਤਰ੍ਹਾਂ ਆਪਾਂ ਨੂੰ ਇਹ ਭੀੜ ਤੋਂ ਬਚਣਾ ਚਾਹੀਦਾ ਹੈ, ਜੇਬ ਕਤਰਿਆਂ ਤੋਂ ਬਚਣਾ ਚਾਹੀਦਾ, ਕੋਈ ਇਹੋ ਜਿਹਾ ਸੁਨੇਹਾ ਦਿਓ?
ਰਾਮਲੀਲਾ ਕਰਦੇ ਸੀ।
ਹਾਂ ਜੀ, ਹੈਗਾ ਜੀ, ਅਨਾਉਂਸਮੈਂਟ ਕਰਾਵਾਂਗੇ। ਉਰੇ ਬੰਦੇ ਹੈ ਸਾਡੇ ਕੋਲ, ਸਟੇਜ ਸੈਕਟਰੀ ਹੈ ਭਾਗ ਚੰਦ, ਉਹ ਅਨਾਉਂਸਮੈਂਟ ਕਰੇਂਗੇ ਸਾਰਾ ਮਤਲਬ।
ਸੋ ਇਹਨਾਂ ਵੱਲੋਂ ਜਿਹੜੇ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਜਿਹੜੇ ਪ੍ਰਬੰਧ ਵਧੀਆ ਤਰੀਕੇ ਨਾਲ ਕੀਤੇ ਗਏ ਹਨ ਤੇ ਜਿਹੜੇ ਦੋ ਇਹਨਾਂ ਨੇ ਇੱਕ ਰਾਵਣ ਜੀ ਦਾ, ਇੱਕ ਮੇਘਨਾਥ ਜੀ ਦਾ ਜਿਹੜਾ ਇਹਨਾਂ ਨੇ ਬੁੱਤ ਦਾ ਤਿਆਰ ਕੀਤੇ ਨੇ, ਉਹਨਾਂ ਨੂੰ ਜਗਦੀਸ਼ ਕੁਮਾਰ ਜੱਗਾ ਜੀ ਇੱਥੇ ਆ ਕੇ ਅਗਨ ਭੇਟ ਕਰਨਗੇ। ਜਿੱਥੇ ਕਿ ਤੁਸੀਂ ਹੁਣ ਆਪਾਂ ਦੁਬਾਰਾ ਪਹੁੰਚੇ ਹਾਂ ਜੈ ਸ਼ੰਕਰ ਰਾਮਲੀਲਾ ਕਲੱਬ ਜਿਹੜਾ ਮਿਰਚ ਮੰਡੀ ਵਿੱਚ ਹੈ, ਜਿੱਥੇ ਪਿਛਲੇ ਕਈ ਸਾਲਾਂ ਤੋਂ ਪੁਰਾਤਨ ਰਾਮਲੀਲਾ ਚੱਲਦੀ ਆ ਰਹੀ ਹੈ ਔਰ ਇੱਥੇ ਹਰ ਸਾਲ ਹੀ ਜਿਹੜੇ ਰਾਵਣ ਮੇਘਨਾਥ ਦੇ ਪੁਤਲੇ ਸਾੜੇ ਜਾਂਦੇ ਨੇ। ਔਰ ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਪ੍ਰਬੰਧਕ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕੁਝ ਕਹਿਣਾ ਇਹਨਾਂ ਦਾ, ਕਿੱਦਾਂ ਦੇ ਇੱਥੇ ਪ੍ਰਬੰਧ ਨੇ ਉਹਨਾਂ ਬਾਰੇ। ਕੀ ਨਾਂ ਜੀ ਤੁਹਾਡਾ ਜੀ?
ਮੋਹਨ ਲਾਲ।
ਕੀ ਕਹਿਣਾ ਚਾਹੁੰਦੇ ਹੋ ਜੀ, ਜਿਵੇਂ ਅੱਜ ਇੱਥੇ ਤੁਸੀਂ ਰਾਵਣ ਦੇ ਤੇ ਮੇਘਨਾਥ ਜੀ ਦੇ ਪੁਤਲੇ ਸਾੜਨੇ ਨੇ, ਕਿੱਦਾਂ ਦੇ ਪ੍ਰਬੰਧ ਨੇ ਤੁਹਾਡੇ ਇੱਥੇ ਜੀ?
ਹਾਂਜੀ। ਪ੍ਰਬੰਧ ਸਾਡੇ ਕੋਲ ਜੀ ਵੀ ਅੱਗ ਉੱਗ ਬੁਝਾਉਣ ਵਾਸਤੇ ਪਾਣੀ ਦਾ ਟੈਂਕਰ ਹੈ, ਰੇਤੇ ਦੀ ਬਾਲਟੀਆਂ ਪੂਰਾ, ਬਾਕੀ ਬੱਲੀਆਂ ਲਗਾਉਂਦੇ ਵੀ ਅਸੀਂ। ਸਾਰਾ ਜਿਹੜਾ ਰਸ ਹੈ ਉਹ ਸਾਰਾ ਬੱਲੀਆਂ ਤੋਂ ਪਿੱਛੇ ਹੋਏਗਾ।
ਤੇ ਅੱਜ ਕੋਈ ਇੱਥੇ ਮੁੱਖ ਮਹਿਮਾਨ ਵੀ ਕੋਈ ਆ ਰਹੇ ਨੇ?
ਹਾਂਜੀ।
ਕੌਣ ਆ ਰਹੇ?
ਕੰਬੋਜ ਸਾਹਿਬ ਆ ਰਹੇ, ਹਰਦਿਆਲ ਸਿੰਘ ਜੀ ਕੋਲੋਂ MLA।
ਸੋ ਸਾਡੇ ਨਾਲ ਹੋਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਤੁਹਾਡਾ ਕੀ ਨਾਮ ਹੈ ਜੀ?
ਧਰਮਪਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਤੁਸੀਂ dussehra ਇੱਥੇ ਮਨਾਇਆ ਜਾ ਰਿਹਾ?
ਨਹੀਂ, ਅਸੀਂ ਤਾਂ ਇਸ ਬਾਰੇ ਤਾਂ ਜਿਹੜੀ ਪ੍ਰਸ਼ਾਸਨ ਵੱਲੋਂ ਮਨਜ਼ੂਰੀ ਪ੍ਰੋਪਰ ਲਿੱਤੀ ਹੋਈ ਹੈ, ਇਸ ਦੇ ਸਾਰੇ ਫਾਇਰ ਬ੍ਰਿਗੇਡ ਨੂੰ ਇਨਫੋਰਮੇਸ਼ਨ ਦੇ ਦਿੱਤੀ ਗਈ ਹੈ ਤੇ ਸਾਡੇ ਵੱਲੋਂ ਜਿੰਨੇ ਵੀ ਲੋੜੀਂਦੇ ਪ੍ਰਬੰਧ ਨੇ ਉਹ ਪੂਰੇ ਕਰ ਲਏ ਗਏ ਨੇ ਤੇ ਬਾਕੀ ਤਾਂ ਆਮ ਜਨਤਾ ਨੂੰ ਤਾਂ ਅਸੀਂ ਆਪਣੇ ਟਾਈਮ ਟਾਈਮ ਸਿਰ ਸੁਚੇਤ ਕਰਦੇ ਰਹਿੰਦੇ ਹਾਂ ਇਹਦੇ ਬਾਰੇ।
ਹੋਰ ਕੋਈ ਲੀਡਰਸ਼ਿਪ ਜਿਹੜੀ ਮੇਨ ਇੱਥੇ ਆ ਰਹੀ ਹੋਵੇ ਉਦਘਾਟਨ ਅਗਨ ਭੇਟ ਕਰਨ ਲਈ?
ਨਹੀਂ, ਸਾਡਾ ਤਾਂ ਸਾਡੇ ਲੋਕਲ MLA Kamboj ਸਾਹਿਬ ਉਦਘਾਟਨ ਕਰਨਗੇ ਸਾਡਾ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
मेरा नाम मोहम्मद निसार।
आपने ये जो तैयार किए हैं रावण और मेघनाथ के जो बुत तैयार किए हैं, इसमें कितनी लागत है और कितने फुट का है ये?
ये तो कह रहे 45-55 का है। अब इसमें लागत तो ये है कि इकट्ठा हम सामान लेके आते हैं, इसमें कोई मालूम नहीं पड़ती है कि हम पूरे ट्रक भर के लाते हैं।
तो इसमें जैसे कोई और क्या कुछ है, जैसे पटाखे हैं, जो पटाखे इसमें जो प्रदूषण रहित वाले हैं कि कौन से हैं?
और ना हम नहीं लेके आते हैं ना, ये तो अपना भी लेके आते हैं पटाखे।
कितने फुट का है ये टोटल?
ये 45-55।
कितने पुतले कितने ये हैं जो?
ये दो हैं, हमने अम्बाला में बनाया है तुम्हारा वहाँ पे अम्बाला के चंडीगढ़ में नाच घर में बनाया, और एक आपके जो हुड्डा ग्राउंड में बनाया, हुड्डा ग्राउंड के शहर में बनाया। ये हमने बनाए हैं ऐसे 42 पुतले बनाए।
ਸੋ ਅਸੀਂ ਹੁਣ rajpura ਦੇ ਝੰਡਾ ਗਰਾਊਂਡ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਥੇ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਜਿਹੜੇ ਤਿੰਨ ਪੁਤਲੇ ਸਾੜੇ ਜਾਣੇ ਹਨ ਤੇ ਉੱਥੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਇੱਥੋਂ ਦੀ ਮੈਨੇਜਮੈਂਟ ਜਿਹੜੀ ਹੈ, ਸ਼੍ਰੀ ਕ੍ਰਿਸ਼ਨਾ ਡਰਾਮਾਟਿਕ ਕਲੱਬ rajpura ਦੇ ਚੇਅਰਮੈਨ ਸਾਡੇ ਨਾਲ ਨੇ। ਕੀ ਨਾਂ ਜੀ ਤੁਹਾਡਾ ਜੀ?
ਰਾਜ ਕੁਮਾਰ ਮੇਰਾ ਨਾਮ ਹੈ ਜੀ। ਮੈਂ ਇਸ ਕਲੱਬ ਦਾ ਬਹੁਤ ਪੁਰਾਣਾ ਵਰਕਰ ਹਾਂ। ਸਾਡੇ ਸ਼ਰਮਾ ਜੀ ਸਾਡੇ ਤੋਂ ਵੀ ਬਹੁਤ ਪੁਰਾਣੇ ਨੇ ਵਰਕਰ ਨੇ, ਜਿਹੜੇ ਕਿ ਇਸ ਕਲੱਬ ਨੂੰ 60 ਸਾਲ ਤੋਂ ਅਸੀਂ ਇਸ ਕਲੱਬ ਨੂੰ ਚਲਾ ਰਹੇ ਹਾਂ। ਇਹਦੇ ਵਿੱਚ ਹਰ ਸਾਲ ਆਪਣੇ ਰਾਜਪੁਰੇ ਦੀ ਪਬਲਿਕ ਦੇ ਸਹਿਯੋਗ ਨਾਲ ਅਸੀਂ ਇੱਥੇ ਤਿੰਨ ਪੁਤਲਿਆਂ, ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਪੁਤਲੇ ਜਲਾਉਂਦੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸਾਡੇ ਹਰਦਿਆਲ ਸਿੰਘ ਕੰਬੋਜ ਜੀ 8 ਸਾਲਾਂ ਤੋਂ ਸਾਡੇ ਇਸ ਸਾਨੂੰ ਸਹਿਯੋਗ ਦੇ ਰਹੇ ਨੇ। ਉਹਨਾਂ ਦੇ ਨਾਲ ਨਰਿੰਦਰ ਸ਼ਾਸਤਰੀ ਜੀ ਅਤੇ ਵਧਾਵਨ ਜੀ ਤੇ ਉਹਨਾਂ ਦੇ ਬੇਟੇ ਮਿੰਟੀ ਜੀ ਤੇ ਹੋਰ ਨਗਰ ਕੌਂਸਲ ਦੇ ਹੋਣਹਾਰ ਲੀਡਰ ਸਮਾਨ ਇੱਥੇ ਪਹੁੰਚਣਗੇ।
ਕੁਛ ਅੱਜ ਪਤਾ ਲੱਗਿਆ ਵੀ ਇੱਥੋਂ ਸ਼ੋਭਾ ਯਾਤਰਾ ਵੀ ਕੱਢੀ ਜਾਣੀ ਹੈ।
ਹਾਂਜੀ, ਸ਼ੋਭਾ ਯਾਤਰਾ ਦਾ ਜੋ ਪ੍ਰੋਗਰਾਮ 3 ਵਜੇ ਰੱਖਿਆ ਗਿਆ ਜੀ। 3 ਤੋਂ ਬੁਲਾ ਕੇ 5 ਵਜੇ ਦਾ ਸ਼ੋਭਾ ਯਾਤਰਾ ਕੱਢੀ ਜਾਏਗੀ। ਉਹਦੇ ਬਾਅਦ 5 ਵਜੇ ਇੱਥੇ ਮੇਲੇ ਦਾ ਆਯੋਜਨ ਕੀਤਾ ਜਾਏਗਾ।
ਕਿੰਨੇ ਕੁ ਵਜੇ ਦਾ ਅਗਨੀ ਦਾ ਟਾਈਮ ਹੈਗਾ ਇੱਥੇ?
ਇੱਥੇ ਜੀ 5:30 ਵਜੇ ਕੀਤਾ ਜਾਏਗਾ ਸੰਸਕਾਰ।
ਤੇ ਜਿੱਦਾਂ ਕਿ ਇੱਥੇ ਹੋਰ ਵੀ ਕੋਈ ਪ੍ਰਬੰਧ ਕੀਤੇ ਗਏ ਨੇ, ਸੁਰੱਖਿਆ ਪ੍ਰਬੰਧ ਜਾਂ?
ਹਾਂਜੀ, ਸੁਰੱਖਿਆ ਦੇ ਪਾਣੀ ਦਾ ਟੈਂਕਰ ਰੱਖਿਆ ਗਿਆ, ਸੀਸੀ ਕੈਮਰੇ ਲਗਾਏ ਜਾ ਰਹੇ ਨੇ, ਸੋ ਜੋ ਕੋਈ ਵਾਰਦਾਤ ਹੋਣ ਦੇ ਸਾਰੇ ਨੰਬਰਾਂ ਦਾ ਬੈਨਰ ਲਗਾਏ ਜਾ ਰਹੇ ਨੇ। ਇੱਥੇ ਅਸੀਂ ਰੇਤਾ ਤੇ ਮਿੱਟੀ ਦਾ ਪ੍ਰਬੰਧ ਵੀ ਨਾਲ ਕਰਿਆ ਗਿਆ, ਜਿਹਦੇ ਵਿੱਚ ਅਸੀਂ ਤੇ ਮੂਵੀ ਦੇ ਵੀ ਕੈਮਰੇ ਲਗਵਾ ਰਹੇ ਹਾਂ ਇੱਥੇ ਗਰਾਊਂਡ ਦੇ ਵਿੱਚ ਤੇ ਮੂਵੀ ਵੀ ਬਣਵਾਵਾਂਗੇ ਉਹਦੇ ਨਾਲ, ਯਾਨੀ ਦੇਖ ਰੇਖ ਦੇ ਵਿੱਚ ਸਾਰੀ ਪਬਲਿਕ ਦੀ।
ਇਹ ਜਿਹੜੇ ਪੁਤਲੇ ਤਿਆਰ ਕੀਤੇ ਨੇ, ਕਿੰਨੇ ਕੁ ਫੁੱਟ ਦੇ ਹੈਗੇ ਔਰ ਕਿੱਥੋਂ ਦੇ ਇਹਦੇ ਕਾਰੀਗਰ ਨੇ ਬਣਾਉਣ ਵਾਲੇ?
ਇਹ ਕਾਰੀਗਰ ਰਾਜਪੁਰੇ ਤੋਂ ਨੇ, ਇੱਥੋਂ ਦੇ ਮਿਰਚ ਮੰਡੀ ਤੋਂ ਬਣਾ ਰਹੇ ਨੇ ਜੀ। ਇਹਨੂੰ ਸਾਡੇ ਹਰ ਸਾਲ ਹੀ ਬਣਾਉਂਦੇ ਆ ਰਹੇ ਨੇ।
ਕਿੰਨੇ ਫੁੱਟ ਦੇ ਹੈਗੇ ਇਹ?
ਇਹ 25, 30 ਤੇ 35 ਫੁੱਟ ਦੇ।
ਸੋ ਤੁਸੀਂ ਸੁਣਿਆ ਹੈ ਕਿ ਇਹਨਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਸਾਡੇ ਨਾਲ ਹੋਰ ਵੀ ਨੇ ਸਰਪ੍ਰਸਤ ਜੀ ਨੇ। ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਂ ਜੀ ਲਛਮਣ ਸ਼ਰਮਾ ਹੈ।
ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੇ ਦੁਸਹਿਰੇ ਬਾਰੇ?
ਅਸੀਂ ਕਿਆ ਕਹਿਣਾ ਕਿਆ, उम्र दराज साहब मांग के लाए थे 4 दिन, दो आरज़ू में कट गई, दो इंतजार में। ਹਰ ਸਾਲ ਅਸੀਂ ਕਰਦੇ ਹਾਂ। ਸਾਡੇ ਜਿਤਨੇ ਹੀ ਬਜ਼ੁਰਗ ਥੇ, ਦੇਵਰਾਜ ਜੀ, ਰਾਮ ਕਿਸ਼ਨ ਜੀ, ਟਾਟੂ ਜੀ, ਜਿਤਨੇ ਵੀ ਬਜ਼ੁਰਗ ਥੇ, ਫਿਲਹਾਲ ਉਹਨਾਂ ਵਿੱਚੋਂ ਅਸੀਂ ਤਿੰਨ ਆਦਮੀ ਬਚੇ, ਇੱਕ ਰਾਜਕੁਮਾਰ ਜੀ, ਇੱਕ ਲਛਮਣ ਦਾਸ ਤੇ ਇੱਕ ਵਾਣ ਮੰਡੀ ਬੈਠੇ ਸਾਡੇ ਵੇਦ ਪ੍ਰਕਾਸ਼। ਅਸੀਂ ਆਪਣਾ ਇਹ ਪ੍ਰੋਗਰਾਮ ਜਦ ਤੱਕ ਜਿਉਂਦੇ ਹਾਂ ਤਾਂ ਰਾਜਪੁਰੇ ਦੇ ਅੰਦਰ ਇਹ ਪ੍ਰੋਗਰਾਮ ਚੱਲਦਾ ਰਹੇਗਾ। ਅੱਗੇ ਵਾਹਿਗੁਰੂ ਦੀ ਮਰਜ਼ੀ ਹੈ, ਜੋ ਕਰੇ ਜਾਂ ਨਾ ਕਰੇ ਉਹਦੀ ਵਿੱਚ। ਕਈ ਸਾਲਾਂ ਤੋਂ ਕੰਬੋਜ ਸਾਹਿਬ ਇੱਥੇ ਆਉਂਦੇ ਹੈ, ਰਾਵਣ ਦੇ ਪੁਤਲਾ ਨੂੰ ਅੱਗ ਵੀ ਲਾਉਂਦੇ ਹੈ। ਉਹਨਾਂ ਦੇ ਨਾਲ ਉਹਨਾਂ ਦੇ ਹੋਣਹਾਰ ਬੇਟੇ ਵੀ ਹੈ, ਸ਼੍ਰੀ ਪ੍ਰਧਾਨ ਨਰਿੰਦਰ ਸ਼ਾਸਤਰੀ ਜੀ ਵੀ ਹੈ। ਸਾਰੇ ਵੀ ਪੂਰੇ ਇੱਥੇ ਆ ਕੇ ਇਸ ਪ੍ਰੋਗਰਾਮ ਨੂੰ ਕਵਰ ਕਰਦੇ ਨੇ ਅਤੇ ਸਾਡਾ ਹੌਸਲਾ ਵਧਾਉਂਦੇ ਨੇ।
ਸੋ ਤੁਸੀਂ ਸੁਣਿਆ ਹੈ ਕਿ ਇਹ ਜਿਹੜਾ ਪ੍ਰਬੰਧ ਇੱਥੇ ਪੁਖਤਾ ਪ੍ਰਬੰਧ ਪੂਰੇ ਹੋ ਚੁੱਕੇ ਨੇ ਔਰ ਪਿਛਲੇ ਕਈ ਸਾਲਾਂ ਤੋਂ ਇੱਥੇ ਜਿਹੜੇ ਤਿੰਨ ਹੀ ਪੁਤਲੇ, ਜਿਹੜੇ ਕਹਿੰਦੇ ਜੇ ਕਿਹਾ ਜਾਂਦਾ ਕਿ ਸ਼ਹਿਰ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਇੱਥੇ ਪ੍ਰੋਗਰਾਮ ਹੁੰਦਾ ਹੈ, ਤਿੰਨ ਮੇਨ ਝੰਡਾ ਗਰਾਊਂਡ ਵਿੱਚ ਇਹਨਾਂ ਨੇ ਤਿੰਨ ਪੁਤਲੇ ਸਾੜਨ ਦਾ ਪ੍ਰੋਗਰਾਮ ਲਿਖਿਆ ਹੈ ਤੇ ਇੱਥੇ ਸੀਸੀਟੀਵੀ ਫੁਟੇਜ ਜਿਹੜੀ ਚੋਰਾਂ ਦੇ ਉੱਤੇ ਜਿਹੜੀ ਨਿਗਾਹ ਰੱਖੇਗੀ ਪੂਰੀ ਔਰ ਪਲ ਪਲ ਦੀ ਨਿਗਾਹ ਰੱਖਣ ਦੇ ਲਈ ਇਹਨਾਂ ਨੇ ਪ੍ਰਬੰਧ ਪੂਰੇ ਨੇ ਤੇ ਪ੍ਰਸ਼ਾਸਨ ਵੱਲੋਂ ਵੀ ਇਹਨਾਂ ਨੇ ਕਿਹਾ ਕਿ ਪੂਰੇ ਪ੍ਰਬੰਧ ਕੀਤੇ ਗਏ ਨੇ।
ਮੇਨ ਗਰਾਊਂਡ ਕੈਮਰੇ ਲਗਾਏ।
ਸੋ ਜਿੱਥੇ ਆਪਾਂ ਵੱਖ-ਵੱਖ dussehra ਗਰਾਊਂਡ ਵਿੱਚ ਜਾ ਕੇ ਦੇਖਿਆ ਹੈ ਕਿ ਕਿਸ ਤਰ੍ਹਾਂ ਪ੍ਰਸ਼ਾਸਨ ਵੱਲੋਂ ਤੇ ਜਿਹੜੇ ਸੁਸਾਇਟੀਆਂ ਸੰਸਥਾਵਾਂ ਨੇ ਉਹਨਾਂ ਵੱਲੋਂ ਪ੍ਰਬੰਧ ਕੀਤੇ ਹਨ, ਉੱਥੇ ਹੀ ਆਪਾਂ ਦੇਖਦੇ ਹਾਂ ਕਿ ਜਿਹੜੇ ਗਰੀਬ ਬੰਦੇ ਨੇ, ਜਿਹੜੇ ਇਨਸਾਨ ਨੇ, ਬਜ਼ੁਰਗ ਨੇ, ਉਹ ਆਪਣੀਆਂ ਫੜੀਆਂ ਲਾ ਕੇ ਆਪਣਾ ਘਰ ਦਾ ਗੁਜ਼ਾਰਾ ਕਰਦੇ ਹਨ। ਤੇ ਸਾਡੇ ਨਾਲ ਇੱਕ ਬਜ਼ੁਰਗ ਬੈਠੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹ ਅੱਜ ਇੱਥੇ ਫੜੀ ਲਾ ਕੇ ਬੈਠੇ ਨੇ, ਕੀ ਕਹਿਣਾ ਤੁਹਾਡਾ, ਕੀ ਕਹਿਣਾ ਜੀ ਅੱਜ ਤੁਸੀਂ ਇੱਥੇ ਫੜੀ ਲਾ ਕੇ ਬੈਠੇ ਹੋ?
ਮੈਂ ਜੀ ਗੱਲੇ ਵੇਚ ਰਹੇ ਹਾਂ, ਆਪਣਾ ਟਾਈਮ ਪਾਸ ਕਰ ਰਹੇ ਹਾਂ ਜੀ। ਆ ਚਾਹ ਪੂਣੀਆਂ ਹੋ ਗਈਆਂ, ਸਾਬਣ ਦੰਦੀਆਂ ਹੋ ਗਈਆਂ, ਚੱਕੋ ਪਿੱਲਰ ਹੋ ਗਏ ਜੀ, ਧੂਪ ਅਗਰਬੱਤੀਆਂ ਹੋ ਗਈਆਂ, ਬਸ ਟਾਈਮ ਪਾਸ ਕਰੀ ਜਾ ਰਹੇ ਹਾਂ ਜੀ। ਹਾਂ, ਜੋ ਟਾਈਮ ਪਾਸ ਹੋ ਜਾਵੇ, ਸ਼ੁਕਰ ਹੈ ਦਾਤਾ ਦਾ।
ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਰਾਜਪੁਰੇ ਦੇ ਜੀ, ਪਤੇੜੀ ਪਿੰਡ ਹੈ ਜੀ ਆਪਣਾ, ਨਲਾਸ ਰੋਡ ਤੇ।
ਕਿਸ ਤਰ੍ਹਾਂ ਹੋਰ ਪਰਿਵਾਰ ਵਿੱਚ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਹੈ, ਕੌਣ ਤੁਹਾਡੇ ਨਾਲ ਰਹਿੰਦਾ ਹੋਰ ਪਰਿਵਾਰ ਵਿੱਚ?
ਵੈਸੇ ਹੀ ਸਾਡੇ ਘਰ ਦੇ ਹੈ ਜੀ, ਮੁੰਡਾ ਬਹੂ ਅਲੱਗ ਹੈ, ਅਸੀਂ ਅਲੱਗ ਬਣਾਉਂਦੇ ਖਾਂਦੇ ਜੀ ਦੋਨੇ ਜੀ। ਕੁੜੀ ਆਪਣੇ ਘਰ ਬਾਹਰ ਦੇ ਜੀ, ਵਿਆਹ ਤੇ ਸਾਡੇ।
ਕਿਸ ਤਰ੍ਹਾਂ ਮੇਲਿਆਂ ਵਿੱਚ ਜਾ ਕੇ ਕਰਦੇ ਹੋ, ਇਹ ਮੇਲਿਆਂ ਵਿੱਚ ਜਾ ਕੇ ਲਾਉਂਦੇ ਹੋ ਪ੍ਰੋਗਰਾਮ ਜਾ ਕੇ?
ਹਾਂ ਜੀ, ਮੇਲਿਆਂ 'ਚ ਵੀ, ਸਬਜ਼ੀ ਮੰਡੀ ਵੀ ਚਲੇ ਜਾਂਦੇ, ਫੜੀਆਂ ਲਾ ਲੈਂਦੇ, ਜਿਹੜੇ ਦਾਲ ਸਬਜ਼ੀ ਜੋਗੇ ਹੋ ਜਾ ਉਹੀ ਬਹੁਤ ਹੈ ਜੀ।
ਰੋਜ਼ ਰੋਜ਼ ਲਗਾਉਂਦੇ ਹੋ ਫੜੀ?
ਹਾਂਜੀ, ਕਦੇ ਕਦੇ ਲਗਾ ਲੈਂਦੇ ਜੀ, ਤਾਂ ਦੇਖੀ ਭਾਈ। ਹੋਰ
ਸੋ ਜਿਹੜੇ ਪਰਿਵਾਰ ਦਾ ਗੁਜ਼ਾਰਾ ਇਸੇ ਦੁਕਾਨਦਾਰੀ ਤੋਂ ਚੱਲਦਾ ਤੁਹਾਡਾ?
ਹਾਂਜੀ, ਮੁੰਡਾ ਜੀ ਆਪਣੇ ਦਿਹਾੜੀ ਦੂੜੀ ਕਰੀ ਜਾਂਦਾ ਹੈ, ਅਸੀਂ ਆਪਣੇ ਦੋਨੇ ਜੀ ਆਪਣੇ ਅਲੱਗ ਹੈ, ਉਹ ਅਲੱਗ ਹੈ, ਕਰੀ ਜਾ ਰਹੇ ਜੀ ਟਾਈਮ ਪਾਸ।
ਸੋ ਜਿੱਦਾਂ ਤੁਸੀਂ ਸੁਣਿਆ ਹੈ ਕਿ ਕਿਸ ਤਰ੍ਹਾਂ ਇਹ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ, ਆਪਣੀ ਹੀ ਰੋਜੀ ਰੋਟੀ ਇਸੇ ਤੋਂ ਹੀ ਜਿਹੜੀ ਚੱਲਦੀ ਹੈ। ਤੋ ਸਾਡੇ ਨਾਲ ਹੋਰ ਵੀ ਇੱਥੇ ਜਿਹੜੀ ਫੜੀ ਲਾ ਕੇ ਬੈਠੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਕਹਿਣਾ ਉਹਨਾਂ ਦਾ। ਕੀ ਨਾਂ ਜੀ ਤੁਹਾਡਾ ਜੀ?
ਕ੍ਰਿਸ਼ਨਾ।
ਕਿਸ ਤਰ੍ਹਾਂ ਦਾ ਤੁਹਾਡਾ ਗੁਜ਼ਾਰਾ ਚੱਲ ਰਿਹਾ ਇਸ ਨਾਲ ਤੁਹਾਡਾ?
ਮੇਰਾ ਬਹੁਤ ਬੁਰਾ ਹਾਲ ਹੈ। ਲੜਕਾ ਮੇਰਾ ਜਿੰਦਰਾ ਹਸਪਤਾਲ ਚ ਪਿਆ, ਲੱਤ ਟੁੱਟੀ ਪਈ ਹੈ, ਸਕੰਜੇ ਲੱਗੇ ਪਏ ਨੇ। ਮੰਗ ਕੇ ਬਹੁਤ ਗੁਜ਼ਾਰਾ ਕਰਦੀ ਹੈ। ਮੈਂ ਆ ਸਮਾਨ dussehra ਕਰਕੇ ਵੇਚ ਰਹੀ ਹਾਂ। ਚੁੰਗੀ ਮੇਰੀ ਟੁੱਟੀ ਫੁੱਟੀ ਪਈ ਹੈ। 5 ਮਹੀਨਿਆਂ ਦੇ ਅਸੀਂ ਘਰੋਂ ਨਿਕਲੇ ਦੇ ਹਾਂ। ਤੇਰੀ ਬੱਤੀ ਪੀਆਈ ਸਭ ਅਸੀਂ ਬਰਬਾਦ ਹੋ ਗਏ। ਹੱਡੀਆਂ ਕੱਢ ਕੇ ਡਿੱਡੀਆਂ ਦੋ ਗੇਰਤੀਆਂ, ਉੱਚਾ ਨੀਵਾਂ ਪੈਰ ਹੋ ਗਿਆ। ਡਾਕਟਰਾਂ ਨੇ ਹੈਲਪ ਕਰਕੇ ਮੇਰੀ ਗਰੀਬਣੀ ਦੀ ਥਾਂ ਮੇਰੇ ਬੱਚੇ ਦੀ ਲੱਤ ਜੋੜੀ ਏ, ਉੱਚਾ ਨੀਵਾਂ ਪੈਰ ਹੋ ਗਿਆ ਉਹਦਾ। ਮੇਰਾ ਬਹੁਤ ਬੁਰਾ ਹਾਲ ਏ, ਕੁੱਤਿਆਂ ਬਰਾਬਰ ਹੈ ਮੇਰਾ ਹਾਲ। ਘਰ ਵਾਲਾ ਮੇਰਾ ਹੈ ਨਹੀਂ, ਤਿੰਨ ਲੜਕੀਆਂ ਨੇ, ਉਹ ਲੜਕਾ ਹੈ। ਇੱਕ ਲੜਕਾ ਸ਼ਰਾਬੀ ਏ, ਘਰੋਂ ਨਿਕਲਿਆ ਰਹਿੰਦਾ।
ਬਸ ਇਸੇ ਤਰ੍ਹਾਂ ਹੀ ਗੁਜ਼ਾਰਾ ਕਰਦੇ ਹੋ ਪਰਿਵਾਰ?
ਬਾਇਸ ਗੁਜ਼ਾਰਾ ਤਾਂ ਮੈਂ ਮੰਗ ਕੇ ਕਰਨੀ ਆ, dussehra ਕਰਕੇ ਮੁੱਲ ਲਿਆ ਕੇ ਵੇਚਿਆ ਸਮਾਨ, ਮੰਗਣੀ ਆ ਮੈਂ ਆ ਤਾਂ ਮੈਂ dussehra ਕਰਕੇ ਲਿਆਂਦਾ ਸਮਾਨ।
ਸੋ ਤੁਸੀਂ ਦੇਖਿਆ ਹੈ ਕਿ ਕਿਸ ਤਰ੍ਹਾਂ ਗਰੀਬ ਪਰਿਵਾਰ ਜਿਹੜੇ ਨੇ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਹਨ ਔਰ ਤੀਰ ਕਮਾਨ ਘਰ ਦੇ ਜਿਹੜੇ ਬਣਾਏ ਹੋਏ ਨੇ ਔਰ ਬੱਚਿਆਂ ਦੀ ਖੇਡਣ ਲਈ ਸਮਾਨ ਹੈ, ਉਹ ਇਸ ਤਰ੍ਹਾਂ ਆਪਣਾ ਪਰਿਵਾਰ ਦਾ ਗੁਜ਼ਾਰਾ ਕਰ ਰਹੇ ਹਨ। ਤੇ ਸਾਡੇ ਨਾਲ ਹੋਰ ਵੀ ਨੇ। ਕੀ ਨਾਂ ਜੀ ਤੁਹਾਡਾ ਜੀ?
ਜੀ ਊਸ਼ਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਜੇ ਇੱਥੋਂ ਦੇ, ਉਹ ਮਿਰਚ ਮੰਡੀ ਦੇ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਕਰਦੇ?
ਬਸ ਜੀ, ਕੋਈ ਖਾਣਾ ਖਰਚੇ ਨਾਲ ਹੀ ਹੋ ਜਾਂਦਾ। ਫੇਰੀ ਦਾ ਕੰਮ ਕਰਦਾ ਘਰ ਵਾਲਾ, ਬਸ ਉਹਦੇ ਨਾਲ ਹੀ ਗੁਜ਼ਾਰਾ ਹੋ ਰਿਹਾ।
ਕਿੰਨੇ ਕਿੰਨੇ ਕੁ ਪੈਸੇ ਰੋਜ਼ ਕਮਾ ਲੈਂਦੇ ਹੋ?
100-150 ਰੁਪਏ ਬਣ ਜਾਂਦਾ, ਹੋਰ ਕੀ ਹੈ।
100-150 ਨਾਲ ਘਰ ਦਾ ਗੁਜ਼ਾਰਾ ਹੋ ਜਾਂਦਾ ਹੈ?
ਹਾਂਜੀ, ਕੋਈ ਨਹੀਂ ਹੁੰਦਾ, ਅੱਜ ਕੱਲ੍ਹ ਕੁਛ ਨਹੀਂ ਹੁੰਦਾ।
ਹੋਰ ਪਰਿਵਾਰ ਚ ਕੌਣ ਕੌਣ ਹੈ?
ਅਜੇ ਤੱਕ ਤਾਂ ਛੋਟੇ ਮੁੰਡੇ ਨੇ ਮੇਰੇ ਕੋਲ। ਅਜੇ ਤੱਕ ਵਿਆਹਣੇ ਵਾਲੇ ਨੇ ਦੋ ਬਸ।
ਤੇ ਇਹ ਜਿਹੜਾ ਤੁਸੀਂ ਫੜੀ ਲਾਉਂਦੇ ਹੋ, ਰੋਜ਼ ਹੀ ਕਿਤੇ ਨਾ ਕਿਤੇ ਲਾਉਂਦੇ ਹੋ ਜਾਂ ਕਿ ਦਿਨ ਤਿਉਹਾਰ ਤੇ?
ਨਹੀਂ ਨਹੀਂ ਨਹੀਂ, ਨਾ ਨਾ, ਇਹ ਤਾਂ ਅੱਜ ਹੀ dussehra ਕਰਕੇ ਲੈ।
ਸੋ ਤੁਸੀਂ ਸੁਣਿਆ ਹੈ ਕਿ ਸਿਰਫ ਅੱਜ ਹੀ dussehra ਕਰਕੇ ਪੈਸੇ ਇਕੱਠੇ ਕੁੱਠੇ ਕਰਕੇ ਜਿਹੜਾ ਆਪਣਾ ਘਰ ਦਾ ਗੁਜ਼ਾਰਾ ਕਰਨ ਲਈ ਇੱਕ ਫੜੀ ਲਾਈ ਹੈ, ਜਿਹਦੇ ਵਿੱਚ 100-150 ਰੁਪਇਆ ਕਹਿੰਦੇ ਕਿ ਦਿਨ ਦੇ ਵਿੱਚ ਕਮਾਉਂਦੇ ਹੋਣ। ਸੋ ਦੇਖ ਲਓ ਕਿ ਇਹ ਹੈ ਲੋਕਾਂ ਦੀਆਂ ਭਾਵਨਾ, ਤੁਸੀਂ ਸਮਝ ਰਹੇ ਹੋ ਕਿਸ ਤਰ੍ਹਾਂ ਆਪਣਾ ਪਰਿਵਾਰ ਦਾ ਗੁਜ਼ਾਰਾ ਕਰ ਰਹੇ ਹਨ। ਸੋ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕਿ ਹੋਰ ਕਿਸ ਤਰ੍ਹਾਂ ਇਹਦੇ ਵਿੱਚ ਮੇਲੇ ਦੇ ਵਿੱਚ ਜਾ ਕੇ ਰੇਹੜੀਆਂ ਲਾ ਕੇ ਤੇ ਆਪਣਾ ਦੁਕਾਨਦਾਰੀ ਚਲਾ ਰਹੇ ਹਨ। ਕੈਮਰਾ ਪਰਸਨ ਪ੍ਰਦੀਪ ਚੌਧਰੀ ਦੇ ਨਾਲ ਦਇਆ ਸਿੰਘ, ਰਾਜਪੁਰਾ।